ਸਾ ਸੰਗਤ ਜੀ ਅੱਜ ਮੈਂ ਦਿਲ ਦੀਆਂ ਬਹੁਤ ਹੀ ਤੁਹਾਨੂੰ ਜ਼ਰੂਰੀ ਤੇ ਮਹੱਤਵਪੂਰਨ ਗੱਲਾਂ ਦੱਸਣ ਜਾ ਰਹੀ ਹਾਂ ਸੋ ਇਸ ਵੀਡੀਓ ਨੂੰ ਜ਼ਰੂਰ ਅੰਤ ਤੱਕ ਦੇਖਣਾ ਤਾਂ ਜੋ ਤੁਸੀਂ ਆਪਣੀ ਜ਼ਿੰਦਗੀ ਨੂੰ ਵੀ ਬਹੁਤ ਖੂਬਸੂਰਤ ਅਤੇ ਸ਼ਾਂਤਮਈ ਬਣਾ ਸਕੋ ਭਰੋਸਾ ਤਾਂ ਆਪਣੀ ਸਾਹਾਂ ਦਾ ਨਹੀਂ ਤੇ ਅਸੀਂ ਇਨਸਾਨਾਂ ਦਾ ਕਰ ਬੈਠਦੇ ਹਾਂ ਸਮੁੰਦਰ ਸਭ ਦੇ ਲਈ ਇੱਕ ਹੈ ਪਰ ਕੁਝ ਉਸ ਦੇ ਵਿੱਚ ਮੋਤੀ ਲੱਭਦੇ ਨੇ ਤੇ ਕੁਝ ਮੱਛੀਆਂ ਕਈ ਸਿਰਫ ਪੈਰ ਹੀ ਗਿੱਲੇ ਕਰਦੇ ਨੇ ਕੁਝ ਤਰਦੇ ਨੇ ਕੁਝ ਲਹਿਰਾਂ ਦਾ ਆਨੰਦ ਉਠਾਉਂਦੇ ਨੇ ਤੇ ਕਈ ਡੁੱਬ ਵੀ ਜਾਂਦੇ ਨੇ ਜ਼ਿੰਦਗੀ ਵੀ ਸਮੁੰਦਰ ਦੀ ਤਰ੍ਹਾਂ ਹੀ ਹੈ ਤੇ ਇਹ ਸਿਰਫ ਸਾਡੇ ਤੇ ਨਿਰਭਰ ਕਰਦਾ ਹੈ ਕਿ ਅਸੀਂ ਜੀਵਨ ਰੂਪੀ ਸਮੁੰਦਰ ਚੋਂ ਕੀ ਪਾਉਣਾ ਚਾਹੁੰਦੇ ਹਾਂ ਕੀ ਲੱਭਣਾ ਹੈ ਜਿਸ ਨੂੰ ਕੋਈ ਨਹੀਂ ਜਾਣਦਾ ਉਸ ਨੂੰ ਸਿਰਫ ਰੱਬ ਜਾਣਦਾ ਹੈ ਰਾਜ ਨੂੰ ਰਾਜ ਨਾ ਸਮਝੋ ਉਹ ਸਭ ਜਾਣਦਾ ਹੈ ਬਹੁਤ ਅਕਲਮੰਦ ਹੁੰਦਾ ਹੈ ਉਹ ਇਨਸਾਨ ਜੋ ਅੰਜਾਮ ਨੂੰ ਸੋਚ ਕੇ ਕੰਮ ਕਰੇ ਜ਼ਿੰਦਗੀ ਤਾਂ ਸਸਤੀ ਹੀ ਹੁੰਦੀ ਹੈ ਬਸ ਗੁਜ਼ਾਰਨ ਦੇ ਤਰੀਕੇ ਮਹਿੰਗੇ ਹੁੰਦੇ ਹਨ ਉਹਨਾਂ ਦੇ ਕਰਜ਼ਦਾਰ ਤੇ ਵਫਾਦਾਰ ਹਮੇਸ਼ਾ ਰਹੋ ਜਿਨ੍ਹਾਂ ਨੇ ਬੁਰੇ ਵਕਤ ਵਿੱਚ ਤੁਹਾਡਾ ਸਾਥ ਦਿੱਤਾ ਹੋਵੇ ਦੁਆ ਕਦੇ ਵੀ ਸਾਥ ਨਹੀਂ ਛੱੜਦੀ ਤੇ ਬਦਦੁਆ ਕਦੇ ਵੀ ਪਿੱਛਾ ਨਹੀਂ ਛੱੜਦੀ ਜੇਕਰ ਤੁਹਾਡੇ ਤੋਂ ਕੋਈ ਕੁਝ ਮੰਗੇ ਤਾਂ ਦੇ ਦਿਆ ਕਰੋ ਸ਼ੁਕਰ ਕਰੋ ਕਿ ਉਸ ਮਾਲਕ ਨੇ ਤੁਹਾਨੂੰ ਦੇਣ ਵਾਲਿਆਂ ਵਿੱਚ ਰੱਖਿਆ ਹੈ ਮੰਗਣ ਵਾਲਿਆਂ ਵਿੱਚ ਨਹੀਂ ਮਾਂ ਪਲਾ ਪੜੀ ਲਿਖੀ ਹੋਵੇ ਜਾਂ ਨਾ ਹੋਵੇ ਪਰ ਸੰਸਾਰ ਦਾ ਦੁਰਲਭ ਤੇ ਮਹੱਤਵਪੂਰਨ ਗਿਆਨ ਸਾਨੂੰ ਮਾਂ ਤੋਂ ਹੀ ਮਿਲਦਾ ਹੈ ਮਾਂ ਜੋ ਵੀ ਬਣਾਵੇ ਉਸ ਨੂੰ ਬਿਨਾਂ ਨਖਰੇ ਕੀਤੇ ਖਾ ਲਿਆ ਕਰੋ ਕਿਉਂਕਿ ਦੁਨੀਆ ਵਿੱਚ ਅਜਿਹੇ ਲੋਕ ਵੀ ਨੇ ਜਿਨ੍ਹਾਂ ਕੋਲ ਜਾਂ ਤਾਂ ਖਾਣਾ ਨਹੀਂ ਜਾਂ ਫਿਰ ਮਾਂ ਨਹੀਂ ਜੀਵਨ ਵਿੱਚ ਤਕਲੀਫ ਸਿਰਫ ਉਹਨਾਂ ਨੂੰ ਆਉਂਦੀ ਹੈ ਜੋ ਹਮੇਸ਼ਾ ਜ਼ਿੰਮੇਵਾਰੀ ਉਠਾਉਣ ਨੂੰ ਤਿਆਰ ਰਹਿੰਦੇ ਨੇ ਤੇ ਜ਼ਿੰਮੇਵਾਰੀ ਲੈਣ ਵਾਲੇ ਕਦੇ ਹਾਰਦੇ ਨਹੀਂ ਹੁੰਦੇ ਜਾਂ ਤਾਂ ਉਹ ਜਿੱਤਦੇ ਨੇ ਤੇ ਜਾਂ ਫਿਰ ਸਿੱਖਦੇ ਨੇ ਹਰ ਚੀਜ਼ ਉੱਥੇ ਹੀ ਮਿਲ ਸਕਦੀ ਹੈ ਜਿੱਥੇ ਉਹ ਗਵਾਚੀ ਹੁੰਦੀ ਹੈ ਪਰ ਵਿਸ਼ਵਾਸ ਉੱਥੇ ਕਦੇ ਨਹੀਂ ਮਿਲ ਸਕਦਾ ਜਿੱਥੇ ਇੱਕ ਵਾਰ ਗਵਾਚ ਜਾਵੇ ਤਨ ਗਿਆਨ ਤੇ ਵਿਸ਼ਵਾਸ ਤਿੰਨੋਂ ਬਹੁਤ ਪੱਕੇ ਦੋਸਤ ਸੀ ਤਿੰਨੋਂ ਹਮੇਸ਼ਾ ਨਾਲ ਨਾਲ ਰਿਹਾ ਕਰਦੇ ਸੀ ਇੱਕ ਵਕਤ ਇਹੋ ਜਿਹਾ ਵੀ ਆਇਆ ਕਿ ਤਿੰਨਾਂ ਨੂੰ ਵਿਛੜਨਾ ਪਿਆ ਵਿਛੜਦੇ ਵਕਤ ਤਿੰਨਾਂ ਨੇ ਇੱਕ ਦੂਸਰੇ ਨੂੰ ਪੁੱਛਿਆ ਦੋਸਤ ਹੁਣ ਆਪਾਂ ਕਿੱਥੇ ਮਿਲਾਂਗੇ ਤਾਂ ਤਨ ਨੇ ਜਵਾਬ ਦਿੱਤਾ ਕਿ ਮੈਂ ਤਨਵਾਨ ਲੋਕਾਂ ਕੋਲ ਮਿਲਾਂਗਾ ਗਿਆਨ ਨੇ ਕਿਹਾ ਕਿ ਮੈਂ ਵਿਦਿਆਲਿਆ ਤੇ ਧਰਮ ਸੰਭਾਵਾਂ ਵਿੱਚ ਮਿਲਾਂਗਾ ਵਿਸ਼ਵਾਸ ਚੁੱਪ ਸੀ ਉਹ ਇਹਨਾਂ ਦੋਨਾਂ ਦੀਆਂ ਗੱਲਾਂ ਸੁਣ ਕੇ ਰੋਣ ਲੱਗਿਆ ਦੋਨਾਂ ਨੇ ਉਸਨੂੰ ਪੁੱਛਿਆ ਤੂੰ ਰੋ ਕਿਉਂ ਰਿਆ ਹੈ ਤੂੰ ਵੀ ਦੱਸ ਤੂੰ ਕਿੱਥੇ ਮਿਲੇਗਾ ਤਾਂ ਵਿਸ਼ਵਾਸ ਨੇ ਉਦਾਸ ਹੋ ਕੇ ਕਿਹਾ ਕਿ ਮੈਂ ਤਾਂ ਇੱਕ ਵਾਰ ਚਲਿਆ ਗਿਆ ਤਾਂ ਦੁਬਾਰਾ ਨਹੀਂ ਮਿਲਾਂਗਾ ਜੀਵਨ ਵਿੱਚ ਹਰ ਚੀਜ਼ ਦਾ ਫਾਇਦਾ ਉਠਾਓ ਪਰ ਕਦੇ ਵੀ ਕਿਸੇ ਦੇ ਵਿਸ਼ਵਾਸ ਦਾ ਫਾਇਦਾ ਨਾ ਉਠਾਓ ਜੋ ਮੁਫਤ ਹੈ ਉਹੀ ਸਭ ਤੋਂ ਕੀਮਤੀ ਹੈ ਜਿਵੇਂ ਨੀਂਦ ਸ਼ਾਂਤੀ ਆਨੰਦ ਹਵਾ ਪਾਣੀ ਪ੍ਰਕਾਸ਼ ਤੇ ਸਭ ਤੋਂ ਜ਼ਿਆਦਾ ਕੀਮਤੀ ਸਾਡੇ ਸਾਹ ਇੱਕ 80 ਸਾਲ ਦੇ ਬਜ਼ੁਰਗ ਦੇ ਦਿਲ ਦਾ ਆਪਰੇਸ਼ਨ ਹੋਇਆ ਜਦੋਂ ਬਿੱਲ ਆਇਆ ਤਾਂ 8 ਲੱਖ ਰੁਪਏ ਤੇ ਬਿੱਲ ਨੂੰ ਵੇਖਦੇ ਹੀ ਉਹ ਬਜ਼ੁਰਗ ਰੋਣ ਲੱਗ ਪਿਆ ਤਾਂ ਡਾਕਟਰ ਨੇ ਕਿਹਾ ਤੁਸੀਂ ਰੋਵੋ ਨਾ ਅਸੀਂ ਬਿੱਲ ਨੂੰ ਥੋੜਾ ਘੱਟ ਕਰ ਦਿੰਦੇ ਹਾਂ ਤਾਂ ਬਜ਼ੁਰਗ ਨੇ ਜਵਾਬ ਦਿੱਤਾ ਕਿ ਬਿੱਲ ਤਾਂ ਬਹੁਤ ਘੱਟ ਹੈ ਇਹ 10 ਲੱਖ ਵੀ ਹੁੰਦਾ ਮੈਂ ਤਾਂ ਵੀ ਦੇ ਦਿੰਦਾ ਹੰਝੂ ਤਾਂ ਇਸ ਲਈ ਆਏ ਕਿ ਜਿਸ ਪਰਮਾਤਮਾ ਨੇ 80 ਸਾਲ ਇਸ ਦਿਲ ਨੂੰ ਸੰਭਾਲਿਆ ਉਸਨੇ 1 ਰੁਪਿਆ ਵੀ ਨਹੀਂ ਮੰਗਿਆ ਤੇ ਤੁਸੀਂ ਤਾਂ ਸਿਰਫ 3 ਘੰਟੇ ਸੰਭਾਲਿਆ ਤੇ 80 ਰੁਪਏ ਲੱਸੀ ਲੱਖ ਰੁਪਏ ਵਿੱਚ ਵਾ ਮੇਰੇ ਪਰਮਾਤਮਾ ਤੂੰ ਕਿੰਨਾ ਖਿਆਲ ਰੱਖਦਾ ਹੈ ਸਾਡਾ ਭਰੋਸੇ ਤੇ ਟिकी ਹੋਈ ਹੈ ਜ਼ਿੰਦਗੀ ਨਹੀਂ ਤਾਂ ਕੌਣ ਕਹਿੰਦਾ ਕੁਝ ਜ਼ਿਆਦਾ ਖਵਾਇਸ਼ਾਂ ਨਹੀਂ ਇਸ ਜ਼ਿੰਦਗੀ ਤੇਰੇ ਤੋਂ ਕਿਉਂ ਜ਼ਿਆਦਾ ਖਵਾਇਸ਼ਾਂ ਨਹੀਂ ਬਸ ਮੇਰਾ ਅਗਲਾ ਕਦਮ ਪਿਛਲੇ ਕਦਮ ਤੋਂ ਬਿਹਤਰ ਹੋਵੇ ਜ਼ਿੰਦਗੀ ਵਿੱਚ ਹਮੇਸ਼ਾ ਬੇਸ਼ੱਕ ਹਰ ਮੌਕੇ ਦਾ ਫਾਇਦਾ ਉਠਾਓ ਪਰ ਕਿਸੇ ਦੇ ਭਰੋਸੇ ਦਾ ਨਹੀਂ ਦੁਨੀਆ ਦਾ ਸਭ ਤੋਂ ਵੱਡਾ ਸਬਕ ਇਹ ਹੈ ਕਿ ਸ਼ੌਂਕ ਦੀ ਉਮਰ ਵਿੱਚ ਹੀ ਥੋੜਾ ਸਬਰ ਸਿੱਖ ਲਿਆ ਜਾਵੇ ਸੁਣਨਾ ਸਿੱਖ ਲੋ ਬੋਲਣਾ ਤਾਂ ਸਭ ਨੂੰ ਆਉਂਦਾ ਹੈ ਹੁੰਦਿਆਂ ਨੇ ਭੁੱਲਾਂ ਹਰ ਇੱਕ ਤੋਂ ਪਰ ਕੁਝ ਜਾਣਦੇ ਨਹੀਂ ਤੇ ਕੁਝ ਮੰਨਦੇ ਨਹੀਂ ਜੇਕਰ ਜਿਸਮ ਤੋਂ ਰੂਹ ਤੱਕ ਜਾਵੇ ਤਾਂ ਹਕੀਕਤ ਹੈ ਇਸ਼ਕ ਜੇਕਰ ਰੂਹ ਤੋਂ ਰੂਹ ਤੱਕ ਜਾਵੇ ਤਾਂ ਇਬਾਦਤ ਹੈ ਇਸ਼ਕ ਜਦੋਂ ਕੋਈ ਤੁਹਾਡੇ ਦਿਲ ਦੇ ਦਰਵਾਜ਼ੇ ਤੇ ਦਸ ਕਪ ਦਸਤਕ ਦੇਵੇ ਤਾਂ ਉਸੇ ਵਕਤ ਨਾ ਖੋਲ ਦੇਣਾ ਕਿਉਂਕਿ ਕੁਝ ਲੋਕਾਂ ਦੀ ਆਦਤ ਬੱਚਿਆਂ ਜਈ ਹੁੰਦੀ ਹੈ ਦਸਤਕ ਦੇ ਕੇ ਪੱਜ ਜਾਂਦੇ ਨੇ ਜ਼ਿੰਦਗੀ ਦੇ ਹੱਥ ਨਹੀਂ ਹੁੰਦੇ ਪਰ ਕਦੇ-ਕਦੇ ਤਾਂ ਅਜੇ ਇਹਾ ਥੱਪੜ ਮਾਰਦੀ ਹੈ ਕਿ ਪੂਰੀ ਉਮਰ ਯਾਦ ਰਹਿੰਦਾ ਹੈ ਹਮੇਸ਼ਾ ਆਪਣਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਪਰਖਣ ਦੀ ਨਹੀਂ ਸੁੱਖ ਤਾਂ ਸਵੇਰ ਦੀ ਤਰ੍ਹਾਂ ਹੁੰਦਾ ਹੈ ਮੰਗਣ ਤੇ ਨਹੀਂ ਜਾਗਨ ਤੇ ਮਿਲਦਾ ਹੈ ਰਿਸ਼ਤੇ ਮਜ਼ਬੂਤ ਹੋਣੇ ਚਾਹੀਦੇ ਨੇ ਮਜਬੂਰ ਨਹੀਂ ਕਿਉਂਕਿ ਕੁਝ ਰਿਸ਼ਤੇ ਨਿੰਮ ਦਿਦਰਖਤੀ ਤਰ੍ਹਾਂ ਹੁੰਦੇ ਨੇ ਪੱਤਿਆਂ ਵਿੱਚ ਭਾਵੇਂ ਗੜਵਾਹਟ ਹੁੰਦੀ ਹੈ ਪਰ ਛਾਂ ਹਮੇਸ਼ਾ ਠੰਡੀ ਦਿੰਦੇ ਨੇ ਮਿੱਤਰ ਉਹ ਹੈ ਜੋ ਤੁਹਾਡੇ ਅਤੀਤ ਨੂੰ ਸਮਝਦਾ ਹੈ ਤੁਹਾਡੇ ਭਵਿੱਖ ਵਿੱਚ ਵਿਸ਼ਵਾਸ ਰੱਖਦਾ ਹੈ ਤੇ ਤੁਸੀਂ ਜਿਵੇਂ ਵੀ ਹੋ ਉਵੇਂ ਹੀ ਤੁਹਾਨੂੰ ਸਵੀਕਾਰ ਕਰਦਾ ਹੈ ਸ਼ਾਂਤੀ ਦੀ ਇੱਛਾ ਹੋਵੇ ਤਾਂ ਪਹਿਲਾਂ ਇੱਛਾ ਨੂੰ ਸ਼ਾਂਤ ਕਰੋ ਵਕਤ ਕਹਿੰਦਾ ਹੈ ਮੈਂ ਫਿਰ ਨਾ ਆਵਾਂਗਾ ਮੈਨੂੰ ਖੁਦ ਨਹੀਂ ਪਤਾ ਕਿ ਮੈਂ ਤੈਨੂੰ ਹਸਾਵਾਂਗਾ ਜਾਂ ਰੁਲਾਵਾਂਗਾ ਜਿਉਣਾ ਹੈ ਤਾਂ ਇਸ ਪਲ ਵਿੱਚ ਜੀ ਲੈ ਕਿਉਂਕਿ ਮੈਂ ਕਿਸੇ ਵੀ ਹਾਲ ਇਸ ਪਲ ਨੂੰ ਅਗਲੇ ਪਲ ਤੱਕ ਰੋਕ ਨਹੀਂ ਪਾਵਾਂਗਾ ਪਰ ਸੰਤਤਾ ਅਨਮੋਲ ਖਜ਼ਾਨਾ ਹੈ ਛੋਟੀਆਂ-ਛੋਟੀਆਂ ਗੱਲਾਂ ਤੇ ਇਸ ਨੂੰ ਖਤਮ ਨਾ ਹੋਣ ਦਿਓ ਆਪਣੀ ਜ਼ਿੰਦਗੀ ਨੂੰ ਐਦਾਂ ਜਿਓ ਕਿ ਰੱਬ ਨੂੰ ਪਸੰਦ ਆ ਜਾਓ ਦੁਨੀਆ ਵਾਲਿਆਂ ਦੀ ਪਸੰਦ ਤਾਂ ਰੋਜ਼ ਬਦਲਦੀ ਹੈ ਜਿੰਨਾ ਲੋਕਾਂ ਨੇ ਤੁਹਾਡਾ ਸੰਘਰਸ਼ ਦੇਖਿਆ ਉਹੀ ਲੋਕ ਤੁਹਾਡੀ ਕਾਮਯਾਬੀ ਪਹਿਚਾਨਦੇ ਨੇ ਬਾਕੀ ਲੋਕਾਂ ਦੇ ਲਈ ਤਾਂ ਤੁਸੀਂ ਸਿਰਫ ਭਾਗਾ ਵਾਲੇ ਵਿਅਕਤੀ ਹੋ ਜੋ ਅੱਜ ਮੁਫਤ ਦੀ ਨਸੀਹਤ ਕਬੂਲ ਨਹੀਂ ਕਰੇਗਾ ਉਸਨੂੰ ਕੱਲ ਮਹਿੰਗੇ ਦਮ ਵਿੱਚ ਅਫਸੋਸ ਖਰੀਦਣਾ ਪਵੇਗਾ ਮਹਿਮਾਨ ਉਸ ਦੇ ਘਰ ਨਹੀਂ ਆਉਂਦੇ ਜਿਸ ਦਾ ਮਕਾਨ ਚੰਗਾ ਹੋਵੇ ਮਹਿਮਾਨ ਤਾਂ ਉਸ ਦੇ ਘਰ ਆਉਂਦੇ ਨੇ ਜਿਸ ਦਾ ਮਨ ਚੰਗਾ ਹੋਵੇ ਜੀਵਨ ਵਿੱਚ ਖੁਸ਼ੀ ਉਹ ਵਿਅਕਤੀ ਰੰਦਾ ਹੈ ਜੋ ਆਪਣੇ ਅੰਦਰ ਦੀ ਖੋਜ ਪੜਤਾਲ ਕਰਦਾ ਹੈ ਤੇ ਦੁਖੀ ਉਹੀ ਵਿਅਕਤੀ ਹੈ ਜੋ ਹਮੇਸ਼ਾ ਦੂਸਰਿਆਂ ਦੀ ਖੋਜ ਪੜਤਾਲ ਵਿੱਚ ਰਹਿੰਦਾ ਹੈ ਜਿਸ ਦਾ ਜਿਹੋ ਜਿਹਾ ਚਰਿੱਤਰ ਹੁੰਦਾ ਹੈ ਉਸ ਦਾ ਉਹੋ ਜਿਹਾ ਹੀ ਮਿੱਤਰ ਹੁੰਦਾ ਹੈ ਸ਼ੁੱਧਤਾ ਤਾਂ ਵਿਚਾਰਾਂ ਵਿੱਚ ਹੁੰਦੀ ਹੈ ਝੁਕਣ ਨਾਲ ਰਿਸ਼ਤਾ ਗਹਿਰਾ ਹੋ ਜਾਵੇ ਤਾਂ ਝੁਕ ਜਾਓ ਪਰ ਹਰ ਵਾਰ ਜੇਕਰ ਤੁਹਾਨੂੰ ਹੀ ਝੁਕਣਾ ਪਵੇ ਤਾਂ ਰੁਕ ਜਾਓ ਇਨਸਾਨ ਵੀ ਕੀ ਚੀਜ਼ ਹੈ ਦੌਲਤ ਕਮਾਉਣ ਲਈ ਸਿਹਤ ਖੋ ਦਿੰਦਾ ਹੈ ਤੇ ਸਿਹਤ ਨੂੰ ਵਾਪਸ ਪਾਉਣ ਲਈ ਦੌਲਤ ਖੋ ਦਿੰਦਾ ਹੈ ਜਿਉਂਦਾ ਇਸ ਤਰ੍ਹਾਂ ਹੈ ਜਿਵੇਂ ਕਦੇ ਮਰੇਗਾ ਨਹੀਂ ਤੇ ਮਰਦਾ ਇਸ ਤਰ੍ਹਾਂ ਹੈ ਕਿ ਜਿਵੇਂ ਕਦੇ ਜਿਉਂਦਾ ਹੀ ਨਹੀਂ ਸੀ ਦਿਨ ਵਿੱਚ ਇੱਕ ਵਾਰ ਉਹਨਾਂ ਚੀਜ਼ਾਂ ਨੂੰ ਧੰਨਵਾਦ ਜ਼ਰੂਰ ਦਿਓ ਜੋ ਪ੍ਰਕਿਰਤੀ ਨੇ ਸਾਨੂੰ ਮੁਫਤ ਵਿੱਚ ਦਿੱਤਾ ਹਮੇਸ਼ਾ ਯਾਦ ਰੱਖਾ ਸ਼ੁਕਰਾਨਾ ਕਰਨਾ ਹੀ ਖੁਸ਼ੀਆਂ ਦੀ ਚਾਬੀ ਹੈ ਪ੍ਰਕਿਰਤੀ ਦੀਆਂ ਦਿੱਤੀਆਂ ਅਨਮੋਲ ਚੀਜ਼ਾਂ ਦਾ ਕਰੋੜਾਂ ਵਾਰ ਧੰਨਵਾਦ ਫਿਰ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਨਾਲ ਆਪਣਾ ਖਿਆਲ ਰੱਖਣਾ ਤਦ ਤੱਕ ਧੰਨਵਾਦ ਤੇ ਜੇਕਰ ਇਹ ਗੱਲਾਂ ਤੁਹਾਨੂੰ ਪਸੰਦ ਆਈਆਂ ਹੋਣ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਇਸ ਵੀਡੀਓ ਨੂੰ ਆਪਣੇ ਫਰੈਂਡਸ ਨੂੰ ਜ਼ਰੂਰ ਸ਼ੇਅਰ ਕਰਨਾ ਧੰਨਵਾਦ